KURRENT ਤੇਰਾਂ NEWS ਤੁਹਾਡਾ ਸਵਾਗਤ ਕਰਦਾ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਜੀ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੋਰੀ ਕਰਦਿਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸੀਆਈਏ ਸਟਾਫ ਟੂ ਇੰਚਾਰਜ ਰਵੀ ਕੁਮਾਰ, ਸੀਆਈਏ ਸਟਾਫ ਸੁਖਦੇਵ ਸਿੰਘ ਜੀ ਦੀ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਥਾਣਾ ਕੰਟੋਨਮੈਂਟ ਵਿੱਚ ਚੋਰੀ ਦੇ ਮਾਮਲੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਇੱਕ ਸੌ ਤੀਹ ਗ੍ਰਾਮ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ।
ਉਹਦੇ ਬਾਅਦ ਵੀ ਕਰ ਲਾਂਗੇ।
ਮੌਕੇ ਤੇ ਜਾਣਕਾਰੀ ਦਿੰਦਿਆਂ ਏਡੀਸੀਪੀ ਨਵਜੋਤ ਸਿੰਘ ਸੰਧੂ ਨੇ ਦੱਸਿਆ ਕਿ ਥਾਣਾ ਕੰਟੋਨਮੈਂਟ ਵਿਖੇ ਚੋਰੀਆਂ ਦੇ ਮਾਮਲੇ 'ਚ ਸੀਆਈਏ ਸਟਾਫ ਟੂ ਦੀ ਪੁਲਿਸ ਇੱਕ ਆਰੋਪੀ ਲੁਕਸ ਮਸੀਹ ਉਰਫ ਲੱਕੀ ਨੂੰ ਕਾਬੂ ਕੀਤਾ, ਜਿਸ ਦੇ ਕੋਲੋਂ ਸੋਨੇ ਦੇ ਗਹਿਣੇ ਬਰਾਮਦ ਹੋਏ, ਜਿਨ੍ਹਾਂ ਦਾ ਵਜ਼ਨ ਇੱਕ ਸੌ ਤੀਹ ਗ੍ਰਾਮ ਕਰੀਬ ਸੀਗਾ। ਉਹਨਾਂ ਦੇ ਨੇ ਕਿਹਾ ਕਿ ਇਸ ਆਰੋਪੀ ਦੇ ਖਿਲਾਫ ਪਹਿਲਾਂ ਵੀ ਨੌ ਦੇ ਕਰੀਬ ਮਾਮਲੇ ਦਰਜ ਹਨ। ਸੀਆਈਏ ਸਟਾਫ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਰਿਮਾਂਡ ਦੇ ਦੌਰਾਨ ਹੋਰ ਖੁਲਾਸੇ ਵੀ ਕੀਤੇ ਜਾਣਗੇ, ਸੰਭਾਵਨਾ ਹੈ। ਏਡੀਸੀਪੀ ਨਵਜੋਤ ਸਿੰਘ ਜੀ ਬਾਈਟ।
ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਡੀਸੀਪੀ ਰਵਿੰਦਰਪਾਲ ਸਿੰਘ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅ, ਸਾਡੀ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ ਟੂ ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਅ, ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਕਿ ਲੱਕੀ, ਅ, ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਅ, ਦੋ ਮੰਗਲ ਸੂਤਰ, ਇੱਕ ਸੌ ਤੀਹ ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ ਅ, ਤੇਰਾਂ ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਤੇ ਇਹਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ ਨੌ ਮੁਕੱਦਮੇ ਦਰਜ ਨੇ?
ਹਾਂਜੀ।
ਤੇ ਇਹ ਸਾਰੇ ਕੋਈ ਵਾਰਦਾਤ ਇਹਨੇ ਕੀਤੀ ਕਿੱਥੇ ਸੀ?
ਇਹ ਇਹ ਤੇਰਾਂ ਇਹ ਮੁਕੱਦਮਾ ਹੈਗਾ ਚੌਦਾਂ ਦੋ ਪੱਚੀ ਦਾ, ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਤਿੰਨ ਬੀਐਨਐਸ, ਥਾਣਾ ਕੰਟੋਨਮੈਂਟ ਦਾ ਮੁਕੱਦਮਾ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ ਇੱਕ ਸੌ ਤੀਹ ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੁਣ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੋਈ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ ਬਾਈ ਤੇਈ ਸਾਲ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਝ ਨਹੀਂ, ਇਹੀ ਚੋਰੀ ਦਾ ਹੀ ਆ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ ਤੇ।
ਠੀਕ।
ਠੀਕ।